ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਐਸੇ ਮਹਾਨ ਪਹਿਲੇ ਕਵੀ ਨੇ ਜਿਨ੍ਹਾਂ ਨੇ ਆਪਣੀ ਆਤਮ ਕਥਾ ਖੁਦ ਲਿਖੀ ਤੇ ਜਨਮ ਤੋਂ ਪਹਿਲਾਂ ਦੀ ਲਿਖੀ ਹੈ। ਜਿਹੜਾ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਉਹ ਤੋਂ ਪਹਿਲਾਂ ਦੀ ਕਥਾ ਮਹਾਰਾਜ ਨੇ ਲਿਖੀ, ਉਸ ਤੋਂ ਪਹਿਲਾਂ ਦਾ ਆਪਣੇ ਬਾਰੇ ਵਿੱਚ ਲਿਖਿਆ ਕਿ ਉਹ ਤੋਂ ਪਹਿਲਾਂ ਅਸੀਂ ਕਿੱਥੇ ਸਾਂ। ਬਚਿੱਤਰ ਨਾਟਕ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋ ਰਚਨਾ ਆ ਬਚਿੱਤਰ ਨਾਟਕ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਬਾਰੇ ਦੇ ਵਿੱਚ ਇਹ ਗੱਲਾਂ ਦੱਸੀਆਂ ਨੇ, ਲਿਖੀਆਂ ਨੇ। ਜਿਵੇਂ ਕੁਝ ਵਿਚਾਰਾਂ ਆਪਾਂ ਕੱਲ੍ਹ ਵੀ ਸਾਂਝ ਪਾਈ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਅਬ ਮੈਂ ਆਪਣੀ ਕਥਾ ਬਖਾਨੋ, ਕਿ ਮੈਂ ਆਪਣੀ ਕਥਾ ਬਿਆਨ ਕਰਦਾ। ਤਪ ਸਾਧਤ ਜਿਹ ਬਿਧ ਮੋਹਿ ਆਨੋ, ਕਿਵੇਂ ਦੀ ਸਾਡੀ ਭਗਤੀ ਸੀ ਜੋ ਅਸੀਂ ਤਪੱਸਿਆ ਕਰ ਰਹੇ ਸਾਂ ਉਹਦੇ ਬਾਰੇ ਵਿੱਚ। ਤਪ ਸਾਧਤ ਜੇ ਬਿਧ ਮੋਹਿ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਜਿੱਥੇ ਕਹਿੰਦੇ ਬਰਫ਼ ਦਾ ਬਰਫ਼ ਦੇ ਨਾਲ ਢਕਿਆ ਹੋਇਆ ਵੱਡਾ ਪਰਬਤ ਆ ਹੇਮਕੁੰਟ, ਬਰਫ਼ ਦਾ ਢਕਿਆ ਹੋਇਆ, ਬਰਫੀਲੀ ਚਾਦਰ ਜਿਹਦੇ ਉੱਪਰ ਜਿਹੜੇ ਪਰਬਤ ਤੇ ਪਈ ਹੋਈ ਹੈ। ਸਪਤ ਸ੍ਰਿੰਗ ਸੋਭਿਤ ਹੈ ਤਹਾਂ, ਉਹਦੇ ਆਲੇ ਦੁਆਲੇ ਸੱਤ ਚੋਟੀਆਂ ਪਹਾੜ ਉੱਚੇ ਉੱਚੇ ਨੇ। ਵੈਸੇ ਤੇ ਉੱਥੇ ਕਈ ਪਹਾੜ ਨੇ, ਪਰ ਸੱਤ ਜਿਹੜੇ ਨੇ ਚੋਟੀਆਂ ਮੇਨ ਨੇ। ਮਹਾਰਾਜ ਕਹਿੰਦੇ ਨਿਸ਼ਾਨੀ ਆ ਉਸ ਸਥਾਨ ਦੀ, ਉਹਦੇ ਆਲੇ ਦੁਆਲੇ ਸੱਤ ਚੋਟੀਆਂ ਨੇ ਉੱਚੀਆਂ ਪਹਾੜ ਦੀਆਂ। ਸਪਤ ਸ੍ਰਿੰਗ ਸੋਭਿਤ ਹੈ ਤਹਾਂ, ਮਹਾਰਾਜ ਕਹਿੰਦੇ ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜੈ ਜੋਗ ਕਮਾਵਾ। ਉਸ ਜਗ੍ਹਾ ਦਾ ਨਾਮ ਇੱਦਾਂ ਕਰਕੇ ਲਿਆ ਜਾਂਦਾ, ਸੱਤ ਸੱਤ ਚੋਟੀਆਂ ਵਾਲਾ ਅਸਥਾਨ। ਉਹ ਸੱਤ ਚੋਟੀਆਂ ਵੀ ਮਹਾਰਾਜ ਕਹਿੰਦੇ ਇੱਦਾਂ ਹੀ ਬਰਫ਼ ਦੇ ਨਾਲ ਢੱਕੀਆਂ ਹੋਈਆਂ ਨੇ। ਪੰਡ ਰਾਜ ਜਿਹੜੇ ਪਾਂਡਵ ਨੇ ਕਹਿੰਦੇ ਉਹਨਾਂ ਨੇ ਵੀ ਉੱਥੇ ਕਿਸੇ ਸਮੇਂ ਯੋਗ ਕੀਤਾ ਸੀ, ਯੋਗ ਕਮਾਇਆ ਸੀ। ਹੁਣ ਸਤਿਗੁਰੂ ਮਹਾਰਾਜ ਕਹਿੰਦੇ ਤੈ ਹਮ ਅਧਿਕ ਤਪਤੇ ਤਪੱਸਿਆ ਸਾਧੀ। ਉਸ ਜਗ੍ਹਾ ਤੇ ਗੁਰੂ ਸਾਹਿਬ ਕਹਿੰਦੇ ਅਸੀਂ ਬੜੀ ਤਪੱਸਿਆ ਕੀਤੀ। ਕਈ ਯੁੱਗ ਲਿਖਦੇ ਨੇ ਇਤਿਹਾਸਕਾਰ, ਲਿਖਦੇ ਕਈ ਯੁੱਗਾਂ ਤੱਕ ਗੁਰੂ ਮਹਾਰਾਜ ਉੱਥੇ ਪਰਮਾਤਮਾ ਦਾ ਭਜਨ ਕਰ ਰਹੇ ਸੀ। ਮਹਾਕਾਲ ਕਾਲਕਾ ਆਰਾਧੀ, ਤੇ ਕੱਲ੍ਹ ਵੀ ਮੈਂ ਅਰਥ ਕੀਤੇ ਨੇ, ਕਾਲਕਾ ਦਾ ਅਰਥ ਆ ਜਿਹੜਾ ਕਾਲ ਦਾ ਵੀ ਕਾਲ ਕਰਨ ਵਾਲਾ ਆ, ਮਹਾਕਾਲ ਕਾਲਕਾ। ਹੁਣ ਜੇ ਵੇਖਿਆ ਜਾਵੇ ਤੇ ਮਹਾਕਾਲ ਸ਼ਿਵ ਜੀ ਦਾ ਨਾਮ ਵੀ ਹੈ, ਸ਼ਿਵ ਜੀ ਨੂੰ ਵੀ ਮਹਾਕਾਲ ਕਿਹਾ ਜਾਂਦਾ, ਪਰ ਗੁਰੂ ਸਾਹਿਬ ਨੇ ਮਹਾਕਾਲ ਪਰਮਾਤਮਾ ਵਾਹਿਗੁਰੂ ਪਰਮੇਸ਼ਵਰ ਲਈ ਵਰਤੋਂ ਕੀਤੀ ਸ਼ਬਦ ਦੀ, ਕਿ ਉਹ ਕਾਲ ਦਾ ਵੀ ਵੱਡਾ ਕਾਲ ਆ, ਜਿਹਦਾ ਜਿਹੜਾ ਕਾਲ ਹੈ ਜਿਹੜਾ ਸਾਰਿਆਂ ਨੂੰ ਮਾਰਦਾ ਹੈ, ਮਹਾਰਾਜ ਕਹਿੰਦੇ ਉਹ ਉਹਨੂੰ ਵੀ ਮਾਰਨ ਵਾਲਾ, ਉਹਨੂੰ ਵੀ ਖਤਮ ਕਰਨ ਵਾਲਾ ਹੈ। ਅਕਾਲ ਪੁਰਖ ਜਿਹੜਾ, ਉਸ ਅਕਾਲ ਪੁਰਖ ਦੀ ਅਸੀਂ ਆਰਾਧਨਾ ਕੀਤੀ ਹੈ। ਤੇ ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ ਕਿ ਸਤਿਗੁਰੂ ਨੇ ਅੱਗੇ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ ਮਹਾਕਾਲ ਕਾਲ ਕਾ ਆਰਾਧੇ, ਇਹ ਬਿਧ ਕਰਤ ਤਪੱਸਿਆ ਭਇਓ ਦਵੈਤ ਏਕ ਰੂਪ ਹੋਏ ਗਏ। ਅਸੀਂ ਉੱਥੇ ਇਸ ਤਰੀਕੇ ਨਾਲ ਤਪੱਸਿਆ ਕੀਤੀ ਕਿ ਦੋ ਤੋਂ ਇੱਕ ਹੋ ਗਏ।
ਤੇ ਜੇਕਰ ਕਾਲਕਾ ਦੇ ਅਰਥ ਕੋਈ ਉਲਟ ਕਰੀਏ, ਹੋਰ ਕੋਈ ਕਰ ਦਈਏ, ਅਕਾਲ ਪੁਰਖ ਤੋਂ ਬਿਨਾਂ ਕੋਈ ਹੋਰ ਤੀਜਾ ਅਰਥ ਕਰ ਦਈਏ, ਤੇ ਮਹਾਰਾਜ ਉੱਥੇ ਫਿਰ ਤ੍ਰੈ ਲਿਖਦੇ। ਪਰ ਗੁਰੂ ਸਾਹਿਬ ਨੇ ਆਖਿਆ ਸੀ ਦ્વੈ ਤੋਂ ਏਕ ਇੱਕ ਹੋ ਗਏ, ਦ્ਵੈ ਤੇ ਏਕ ਰੂਪ ਹੋਏ ਗਏ ਹੋ। ਜਿਵੇਂ ਗੁਰਬਾਣੀ ਵਿੱਚ ਆਉਂਦਾ, ਮਹਾਰਾਜ ਕਹਿੰਦੇ ਜਬ ਹਮ ਹੋਤੇ ਤਬ ਤੂੰ ਨਾਹੀ। ਹੇ ਵਾਹਿਗੁਰੂ ਜੀ, ਜਦੋਂ ਅਸੀਂ ਆ ਉਦੋਂ ਤੂੰ ਨਹੀਂ ਹੈ, ਉੱਥੇ ਤੂੰ ਨਹੀਂ ਆ ਸਕਦਾ ਜਿੱਥੇ ਮੈਂ ਹੈਗਾ, ਜਿੱਥੇ ਮੇਰੇ ਅੰਦਰ ਮੈਂ ਵਸੀ ਹੈ ਉੱਥੇ ਤੂੰ ਨਹੀਂ ਹੋ ਪ੍ਰਗਟ ਹੋ ਸਕਦਾ। ਪਰ ਕਹਿੰਦੇ ਜਦੋਂ ਮੇਰੇ ਅੰਦਰੋਂ ਮੈਂ ਮਿਟ ਗਈ, ਅਬ ਤੂੰ ਹੀ ਮੈਂ ਨਾਹੀ, ਉੱਥੇ ਤੂੰ ਹੀ ਤੂੰ ਰਹਿ ਜਾਂਦਾ। ਕਿਉਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਲਦੇ ਨੇ ਸੌਦਾ ਆਉਣ ਵਾਲੇ ਗਾਹਕਾਂ ਨੂੰ, ਗਿਆਰਾਂ ਤੇਰਾਂ ਤੇਰਾਂ ਤੇ ਆਣ ਕੇ ਮਹਾਰਾਜ ਸੱਚੇ ਪਾਤਸ਼ਾਹ ਗਿਣਤੀ ਬੰਦ ਕਰ ਦਿੰਦੇ ਨੇ। ਕਿਉਂ? ਕਹਿ-, ਕਹਿੰਦੇ ਨੇ ਤੇਰੇ ਤੋਂ ਅੱਗੇ ਕੁਝ ਨਹੀਂ ਹੈਗਾ। ਉੱਥੇ ਸੁਰਤ ਤੇਰੇ ਤੇ ਰੁਕ ਜਾਂਦੀ ਕਿ ਤੇਰਾ ਤੇਰਾ ਤੇਰਾ, ਤੇਰਾਂ ਤੋਂ ਤੇਰਾ ਤੇਰਾ ਕਹਿਣ ਲੱਗ ਪੈਂਦੇ ਨੇ। ਇੱਦਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਉਸਤਤ ਵਿੱਚ ਜਾਪ ਕਰਦੇ ਆ, ਜਦੋਂ ਕਹਿੰਦੇ ਨੇ ਤੂੰ ਹੀ ਜਲਸ ਤੂੰ ਹੀ ਥਲਸ ਤੂੰ ਹੀ, ਇੱਦਾਂ ਗੁਰੂ ਮਹਾਰਾਜ ਕਹਿੰਦੇ ਗਤਸ ਤੂੰ ਹੀ ਮਤਸ ਤੂੰ ਹੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਹੀ ਤੂੰ ਹੈ, ਇੱਥੇ ਵੀ ਉੱਥੇ ਵੀ ਸਾਰੀ ਜਗ੍ਹਾ ਕਹਿ ਕਹਿ ਕੇ ਫਿਰ ਆਖੀਰ ਤੇ ਕਹਿੰਦੇ ਨੇ ਹੁਣ ਕੀ ਬਿਆਨ ਕਰਾਂ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ, ਬਸ ਇੱਦਾਂ ਹੀ ਪੁਕਾਰਨ ਲੱਗ ਪੈਂਦੇ ਨੇ। ਸੋ ਇੱਦਾਂ ਦੀ ਅਵਸਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਡੇ ਉੱਥੇ ਤਪ ਕਰਦਿਆਂ ਭਗਤੀ ਕਰਦਿਆਂ ਹੋ ਗਏ ਕਿ ਇਹ ਬਿਧ ਕਰਤ ਤਪੱਸਿਆ ਭਇਓ ਦਵੈ ਤੇ ਏਕ ਰੂਪ ਹੋਏ ਗਏ, ਉਹ ਇੱਕ ਅਕਾਲ ਪਰਮਾਤਮਾ ਦੇ ਵਿੱਚ ਸਾ-, ਸਾਡੀ ਸੁਰਤ ਇੱਕਮਿਕ ਹੋ ਗਈ, ਲੀਨ ਹੋ ਗਏ ਉਹਦੇ ਵਿੱਚ। ਹੁਣ ਕਹਿੰਦੇ ਜਿੱਦਾਂ ਹੀ ਸਾਨੂੰ ਉਹਦੀ ਪ੍ਰਾਪਤੀ ਹੋਈ ਨਾ ਪਰਮਾਤਮਾ ਦੀ, ਤੇ ਉਹਨਾਂ ਨੇ ਸਾਨੂੰ ਸੱਚਖੰਡ ਬੁਲਾਇਆ, ਆਪਣੇ ਪਾਸ ਬੁਲਾਇਆ, ਤੇ ਉਹਨਾਂ ਨੇ ਸੰਸਾਰ ਵੱਲ ਨਿਗਾਹ ਮਾਰਨ ਵਾਸਤੇ ਆਖਿਆ ਕਿ ਦੁਨੀਆ ਤੇ ਝਾਤ ਮਾਰੋ, ਮਾਤ ਲੋਕ ਦੇ ਵਿੱਚ, ਮਾਤ ਲੋਕ ਦੇ ਵਿੱਚ ਨਿਗਾਹ ਮਾਰੋ ਸੰਸਾਰ ਦੇ ਉੱਪਰ ਕਿ ਕਿੰਨਾ ਜ਼ੁਲਮ ਹੋ ਰਿਹਾ, ਔਰੰਗਜ਼ੇਬ ਬਾਦਸ਼ਾਹ ਦੇ ਬਾਦਸ਼ਾਹਤ ਚੱਲ ਰਹੀ ਹੈ। ਮਹਾਰਾਜ ਕਹਿੰਦੇ ਅਸੀਂ ਧਰਤੀ ਵੱਲ ਵੇਖਦੇ ਹਾਂ, ਬੜਾ ਜ਼ੋਰੋ ਜ਼ੁਲਮ ਹੋ ਰਿਹਾ, ਜਿੰਨੇ ਵੀ ਬਾਕੀ ਦੇ ਧਰਮ ਨੇ ਸਾਰਿਆਂ ਨੂੰ ਸਮੇਟੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰੰਗਜ਼ੇਬ ਬਾਦਸ਼ਾਹ ਦੇ ਵੱਲੋਂ। ਵੈਸੇ ਤੇ ਉਹ ਖੁਦਾ ਨੂੰ ਵੀ ਮੰਨਣ ਵਾਲਾ, ਦੁਆ ਵੀ ਕਰਨ ਵਾਲਾ, ਇੱਕ ਪਾਸੇ ਤੇ ਦੁਆਵਾਂ ਕਰਦਾ ਹੈ, ਭਗਤੀ ਕਰਦਾ ਆ ਖੁਦਾ ਦੀ, ਤੇ ਦੂਜੇ ਪਾਸੇ ਖੁਦਾ ਦੇ ਹੀ ਬੰਦਿਆਂ ਤੇ ਕਹਿਰ ਕਰਦਾ, ਜ਼ੁਲਮ ਕਰਦਾ ਹੈ। ਮਹਾਰਾਜ ਕਹਿੰਦੇ ਅਸੀਂ ਕੀ ਵੇਖਦੇ ਹਾਂ ਭਾਈ ਵੀਰ ਸਿੰਘ ਜੀ ਦੇ ਅਨੁਸਾਰ ਕਿ ਉਹ ਤਪਸਵੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਹੇਮਕੁੰਟ ਦੀ ਧਰਤੀ ਤੇ ਨੇ ਕੀ ਝਾਤ ਮਾਰਦੇ ਨੇ ਮਾਤ ਲੋਕ ਤੇ ਕਿ ਔਰੰਗਜ਼ੇਬ ਬਾਦਸ਼ਾਹ ਜਿਹੜਾ ਇਹਨੇ ਆਪਣੇ ਪਿਤਾ ਨੂੰ ਮਾਰ ਦਿੱਤਾ ਜੇਲ੍ਹ ਵਿੱਚ ਕੈਦ ਕਰਕੇ, ਭਰਾ ਨੂੰ ਜੇਲ੍ਹ ਦੇ ਵਿੱਚ ਕੈਦ ਕੀਤਾ, ਉਹਨੂੰ ਮਾੜੀਆਂ ਦਵਾਈਆਂ ਰੋਜ਼ ਦਿੰਦਾ ਕਿ ਮਰ ਜਾਵੇ, ਤੇ ਉਹ ਤਰਲੇ ਕਰਦਾ ਆ ਕਿ ਮੈਨੂੰ ਰੋਜ਼ ਮਾਰਨ ਦੇ ਨਾਲੋਂ ਇੱਕ ਵਾਰੀ ਖਤਮ ਕਰ ਦੇ, ਮਾਰ ਮੁਕਾ ਦੇ। ਇੱਦਾਂ ਦਾ ਸਖਤ ਜ਼ੁਲਮ ਕਰਦਾ ਆ। ਤੇ ਸਰਮਦ ਵਰਗੇ ਵੱਡੇ ਵੱਡੇ ਤਕੜੇ ਫਕੀਰ ਜਿਹੜੇ ਭਜਨ ਬੰਦਗੀ ਵਾਲੇ, ਨਾਮ ਸਿਮਰਨ ਦੀ ਕਮਾਈ ਵਾਲੇ, ਕਰਾਮਾਤਾਂ ਵਾਲੇ ਨੇ, ਉਹਨਾਂ ਨੂੰ ਵੀ ਇਹਨੇ ਬਖਸ਼ਿਆ ਨਹੀਂ, ਉਹਨਾਂ ਨੂੰ ਵੀ ਮਾਰ ਦਿੱਤਾ। ਕਈ ਤਰ੍ਹਾਂ ਦੇ ਟੈਕਸ ਲਾਏ ਜਾ ਰਹੇ ਨੇ। ਤੇ ਕਹਿੰਦੇ ਇਹ ਆਮ ਹੀ ਕਹਾਵਤ ਆ ਸਾਧ ਸੰਗਤ ਜੀ ਕਿ ਜਦੋਂ ਕੋਈ ਬਾਦਸ਼ਾਹ ਬਾਗ ਦੇ ਵਿੱਚੋਂ ਇੱਕ ਫਲ ਤੋੜੇਗਾ ਤੇ ਉਹਦੇ ਜਿਹੜੇ ਸਿਪਾਹੀ ਨੇ ਉਹਨੇ ਸਾਰਾ ਬਾਕੀ ਦਾ ਮਗਰਲਾ ਬਾਗ ਉਜਾੜ ਦੇਣਾ। ਲਾਜ਼ਮੀ ਆ, ਜੇ ਫਲ ਬਾਦਸ਼ਾਹ ਫਲ ਤੋੜਦਾ ਪਿਆ ਤੇ ਬਾਕੀ ਦੇ ਵੀ ਜਿਹੜੇ ਨੇ ਤੋੜਨਗੇ, ਉਹਨਾਂ ਤੇ ਬਾਗ ਉਜਾੜ ਹੀ ਦੇਣਾ। ਇੱਦਾਂ ਹੀ ਕਹਿੰਦੇ ਨੇ ਜੇ ਬਾਦਸ਼ਾਹ ਜ਼ੁਲਮ ਕਰਨ ਤੇ ਆ ਗਿਆ ਤੇ ਜਿਹੜੇ ਉਹਦੇ ਸਿਪਾਹੀ ਨੇ ਜਾਂ ਜਿਹੜੇ ਉਹਦੇ ਸੂਬੇਦਾਰ ਨੇ ਕਹਿ ਲਓ, ਉਹ ਉਹ ਕਿੰਨਾ ਕਿੰਨਾ ਕੋਈ ਕਿੱਥੋਂ ਘੱਟ ਕਰਦੇ ਹੋਣਗੇ ਜੇ ਬਾਦਸ਼ਾਹ ਇਹ ਕੰਮ ਇਹ ਕੰਮ ਕਰਨ ਤੇ ਆ ਗਿਆ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਗੁਰੂ ਸਾਹਿਬ ਕਹਿੰਦੇ ਕਿ ਅਸੀਂ ਸਾਰਾ ਕੁਝ ਵੇਖਿਆ ਤੱਕਿਆ ਤੇ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਫਿਰ ਹੁਕਮ ਕੀਤਾ ਕਿ ਇਸ ਦੁਨੀਆ ਦੇ ਮਾਤਲੋਕ ਵਿੱਚ ਤੁਹਾਨੂੰ ਜਾਣਾ ਪੈਣਾ। ਕਹਿੰਦੇ ਅਸੀਂ ਪਰਮਾਤਮਾ ਨੂੰ ਆਖਿਆ ਕਿ ਚੁੱਭੇ ਰਹੇ ਸੁਰਤ ਪ੍ਰਭ ਚਰਨਨ ਮੈਂ। ਉਹ ਤੋਂ ਪਹਿਲਾਂ ਮਹਾਰਾਜ ਕਹਿੰਦੇ ਚਿਤ ਨਾ ਭਇਓ ਹਮਰੋ ਆਵਨ ਕਹਿ, ਚੁੱਭੇ ਰਹੇ ਸੁਰਤ ਪ੍ਰਭ ਚਰਨਨ ਮੈਂ। ਮਹਾਰਾਜ ਕਹਿੰਦੇ ਸਾਡਾ ਚਿੱਤ ਨਹੀਂ ਕਰਦਾ ਮਾਤ ਲੋਕ ਵਿੱਚ ਆਉਣ ਨੂੰ, ਇੱਥੇ ਦੁਨੀਆ ਤੇ ਆਉਣ ਨੂੰ। ਕਿਉਂ? ਕਿਉਂਕਿ ਸੁਰਤੀ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜ ਗਈ ਹੈ, ਧਿਆਨ ਉਹਦੇ ਚਰਨਾਂ ਵਿੱਚ ਜੁੜਿਆ ਹੋਇਆ, ਸਾਡਾ ਇੱਥੇ ਆਉਣ ਨੂੰ ਜੀਅ ਨਹੀਂ ਕਰਦਾ। ਇੰਨਾ ਉੱਥੇ ਆਨੰਦ ਖੇੜਾ ਵਿਗਾਸ ਆ ਉਹਦੇ ਚਰਨਾਂ ਦੇ ਵਿੱਚ। ਪਰ ਕਹਿੰਦੇ ਹੁਣ ਪਰਮਾਤਮਾ ਦਾ ਹੁਕਮ ਆ, ਆਗਿਆ ਮੰਨਣੀ ਪੈਣੀ ਹੈ। ਉਹਨਾਂ ਨੇ ਆਖਿਆ, ਹੁਕਮ ਕੀਤਾ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡੇ ਮਾਤਾ ਪਿਤਾ, ਉਹਨਾਂ ਦੇ ਬਾਰੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਲਿਖਦੇ ਨੇ, ਕਹਿੰਦੇ ਨੇ ਤਾਤ ਮਾਤ ਮੁਰ ਅਲਖ ਆਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਮੇਰੇ ਮਾਤਾ ਤੇ ਪਿਤਾ ਨੇ ਅਲਖ ਪਰਮਾਤਮਾ ਦੀ ਆਰਾਧਨਾ ਕੀਤੀ, ਕਈ ਤਰੀਕਿਆਂ ਦੇ ਨਾਲ ਪੁੰਨਦਾਨ ਸੇਵਾ ਕੀਤੀ, ਭਜਨ ਕੀਤਾ, ਬੰਦਗੀ ਦੇ ਵਿੱਚ ਜੁੜੇ। ਤਿਨ ਜੋ ਕਰੇ ਅਲਖ ਕੀ ਸੇਵਾ ਤਾਂ ਤੇ ਭਈ ਪ੍ਰਸੰਨ ਗੁਰਦੇਵਾ। ਜਦੋਂ ਉਹਨਾਂ ਨੇ ਪਰਮਾਤਮਾ ਪ੍ਰਭੂ ਨੂੰ ਸਿਮਰਿਆ, ਅਕਾਲ ਪੁਰਖ ਨੂੰ, ਤੇ ਅਕਾਲ ਪੁਰਖ ਜੀ ਉਹਨਾਂ ਤੇ ਬੜੇ ਤਰੁੱਠ ਪਏ, ਬੜੇ ਖੁਸ਼ ਹੋ ਗਏ, ਪ੍ਰਸੰਨ ਹੋ ਗਏ। ਤੇ ਜਦੋਂ ਕੋਈ ਖੁਸ਼ ਹੋਵੇ ਤੇ ਕੁਝ ਬਖਸ਼ਿਸ਼ ਕਰਨ ਨੂੰ ਦਿਲ ਕਰਦਾ ਆ। ਜਿਹਦੇ ਤੇ ਖੁਸ਼ੀ ਆਵੇ, ਜਿਹਦੇ ਤੇ ਚਾਅ ਚੜ੍ਹਦਾ ਹੋਵੇ ਨਾ, ਭਾਵੇਂ ਹੋਰ ਨਹੀਂ ਤੇ ਬੰਦਾ ਵੀ ਜਿਹੜਾ ਸ਼ਾਬਾਸ਼ ਕਹਿ ਦਿੰਦਾ ਉਹਨੂੰ, ਆਵੇ ਉਹ ਸ਼ਾਬਾਸ਼ ਤੇਰੇ, ਬੜਾ ਵਧੀਆ, ਕੁਝ ਨਾ ਕੁਝ ਦੇਣ ਨੂੰ ਜੀਅ ਕਰਦਾ ਆ। ਤੇ ਕਹਿੰਦੇ ਪਰਮਾਤਮਾ ਵੀ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਜੀ ਤੇ ਬੜੇ ਪ੍ਰਸੰਨ ਹੋਏ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਤਪ ਸਾਧਤ ਹਰ ਮੋਹਿ ਬੁਲਾਇਓ। ਤਪ ਕਰਦਿਆਂ ਭਗਤੀ ਕਰਦਿਆਂ ਪਰਮਾਤਮਾ ਨੇ ਬੁਲਾਇਆ, ਸਾਨੂੰ ਬੁਲਾਉਣਾ ਕੀਤਾ। ਇਮ ਕਹਿ ਕਹਿ ਇੱਦਾਂ ਸਤਿਗੁਰੂ ਕਹਿੰਦੇ ਸਾਨੂੰ ਪਰਮਾਤਮਾ ਨੇ ਕਹਿ ਕੇ ਇਹ ਲੋਕ ਪਠਾਇਓ, ਮਾਤ ਲੋਕ ਵਿੱਚ ਭੇਜਿਆ ਕਿ ਅਕਾਲ ਪੁਰਖ ਵਾਚ ਮੈਂ ਆਪਣਾ ਸੁਤ ਤੋਹੇ ਨਿਵਾਜਾ, ਮੈਂ ਤੁਹਾਨੂੰ ਆਪਣਾ ਸੁਪੁੱਤਰ ਨਿਵਾਜਦਾ। ਪੰਥ ਪ੍ਰਚਰ ਕਰਬੇ ਕੋ ਸਾਜਾ, ਪੰਥ ਚਲਾਉਣ ਵਾਸਤੇ ਐਸਾ ਪੰਥ, ਪੰਥ ਦਾ ਅਸਲੀ ਅਰਥ ਆ ਜਿਹੜੇ ਉਹ ਹੈ ਰਸਤਾ, ਕਿ ਇੱਕ ਰਾਹ ਬਣਾ ਦਿਓ ਦੁਨੀਆ ਦੇ ਵਾਸਤੇ, ਇੱਕ ਰਾਹ ਬਣਾ ਦਿਓ ਕਿਹੜਾ, ਜਿਹੜਾ ਸਿੱਧਾ ਅਕਾਲ ਪੁਰਖ ਦੇ ਸੱਚਖੰਡ ਨੂੰ ਜਾਂਦਾ ਹੋਵੇ। ਪੰਥ ਪ੍ਰਚਰ ਕਰਬੇ ਕੋ ਸਾਜਾ, ਜਾਹੇ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਤੁਸੀਂ ਜਾਓ ਮਾਤ ਲੋਕ ਵਿੱਚ ਤੇ ਮਾੜੇ ਕਰਮ ਕਰਨ ਤੋਂ ਲੋਕਾਂ ਨੂੰ ਹਟਾ ਕੇ ਤੇ ਧਰਮੀ ਬਣਾਓ, ਜਾ ਕੇ ਉਹਨਾਂ ਨੂੰ ਧਰਮ ਧਰਮ ਦਾ ਰਾਹ ਜਿਹੜਾ ਦੱਸਣਾ ਕਰੋ ਕਿ ਧਰਮ ਕੀ ਹੈ ਅਸਲ ਦੇ ਵਿੱਚ, ਅਸਲੀ ਧਰਮੀ ਲੋਕਾਂ ਨੂੰ ਬਣਾਉਣਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਫਿਰ ਪਰਮਾਤਮਾ ਦੇ ਬਚਨ ਹੋਏ, ਤਿਨ ਪ੍ਰਭ ਜਬ ਆਇਸ ਮੋਹਿ ਦੀਆ ਕੀਆ ਤਬ ਹਮ ਜਨਮ ਕਲੂ ਮੈਂ ਲੀਆ। ਜਦੋਂ ਉਸ ਪਰਮਾਤਮਾ ਨੇ ਸਾਨੂੰ ਆਗਿਆ ਦਿੱਤੀ, ਫਿਰ ਕਹਿੰਦੇ ਅਸੀਂ ਕਲਯੁਗ ਵਿੱਚ ਆਉਣਾ ਕੀਤਾ ਦੁਨੀਆ ਤੇ। ਮੁਰ ਪਿਤ ਪੂਰਬ ਕੀਅਸ ਪਿਆਨਾ ਭਾਂਤ ਭਾਂਤ ਕੀ ਤੀਰਥ ਨਹਾਨਾ। ਕਹਿੰਦੇ ਸਾਡੇ ਮਾਤਾ ਪਿਤਾ ਨੇ ਕਈ ਤਰ੍ਹਾਂ ਦੇ ਤੀਰਥਾਂ ਦੇ ਦੇ ਰਟਨ ਕੀਤੇ, ਤੇ ਤੀਰਥਾਂ ਦਾ ਰਟਨ ਦਾ ਮਤਲਬ ਇਹ ਸੀ ਕਿ ਉੱਥੇ ਜਾ ਕੇ ਦੁਨੀਆ ਨੂੰ ਤਾਰਿਆ। ਤੇ ਮਹਾਰਾਜ ਬਾਣੀ ਵਿੱਚ ਵੀ ਲਿਖਦੇ ਨੇ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਉੱਥੇ ਜਾ ਕੇ ਵੀ ਗੁਰੂ ਸਾਹਿਬ ਨੇ ਗੁਰਬਾਣੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਤਾਰਿਆ ਗੁਰੂ ਤੇਗ ਬਹਾਦਰ ਮਹਾਰਾਜ ਨੇ। ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿੰਦੇ ਮੇਰੇ ਮਾਤਾ ਪਿਤਾ ਜੀ ਨੇ ਪੂਰਬ ਵਾਲੇ ਪਾਸੇ ਨੂੰ ਜਾਣਾ ਕੀਤਾ, ਕਈ ਤੀਰਥਾਂ ਦਾ ਰਟਨ ਕਰਦਿਆਂ ਹੋਇਆਂ ਦੁਨੀਆ ਨੂੰ ਤਾਰਿਆ। ਜਬ ਹੀ ਜਾਤ ਤ੍ਰਿਬੇਣੀ ਭਏ, ਜਦੋਂ ਹੀ ਕਹਿੰਦੇ ਮਾਤਾ ਪਿਤਾ ਜੀ ਤ੍ਰਿਬੇਣੀ ਦਾ ਜਿੱਥੇ ਸੰਗਮ ਆ ਉੱਥੇ ਪਹੁੰਚੇ ਨੇ ਨਾ ਪ੍ਰਯਾਗਰਾਜ ਤੇ। ਪੁੰਨ ਦਾਨ ਦੇਨ ਕਰਤੱਵ ਤਏ, ਉੱਥੇ ਵੀ ਬੜੇ ਲੋੜਵੰਦਾਂ ਦੀ ਸੇਵਾ ਕਰਦੇ ਰਹੇ ਹੋ। ਫਿਰ ਮਹਾਰਾਜ ਕਹਿੰਦੇ ਉਸ ਜਗ੍ਹਾ ਤੇ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨੇ ਸ਼ਹਿਰ ਵਿਖੈ ਭਵ ਲਿਓ। ਤੇ ਕੱਲ੍ਹ ਮੈਂ ਅਰਥ ਕੀਤੇ ਸਨ ਕਿ ਪ੍ਰਕਾਸ਼ ਤੇ ਭਵ ਦੇ ਅਰਥ ਦੋਨਾਂ ਦੇ ਵੱਖਰੇ ਵੱਖਰੇ ਨੇ। ਤਹੀਂ ਪ੍ਰਕਾਸ਼ ਹਮਾਰਾ ਭਇਓ ਦਾ ਅਰਥ ਆ ਪ੍ਰਕਾਸ਼, ਮਹਾਰਾਜ ਕਹਿੰਦੇ ਉੱਥੇ ਤ੍ਰਿਵੇਣੀ ਦਾ ਜਿੱਥੇ ਸੰਗਮ ਆ ਉੱਥੇ ਅਸੀਂ ਮਾਤਾ ਗੁਜਰੀ ਜੀ ਦੇ ਪੇਟ ਦੇ ਵਿੱਚ ਮਹਾਰਾਜ ਕਹਿੰਦੇ ਸੀ ਗਰਭ ਧਾਰਨ ਕੀਤਾ। ਤੇ ਗੁਰੂ ਸਾਹਿਬ ਕੋ ਕਿਰਪਾ ਕਰਨ, ਪ੍ਰਕਾਸ਼ ਦਾ ਅਰਥ ਆ ਗਰਭ ਧਾਰਨ ਕਰਨਾ ਤੇ ਭਵ ਦਾ ਅਰਥ ਆ ਪ੍ਰਗਟ ਹੋਣਾ, ਜਨਮ ਲੈਣਾ। ਮਹਾਰਾਜ ਕਹਿੰਦੇ ਪਟਨਾ ਸ਼ਹਿਰ ਵਿਖੈ ਭਵ ਲਿਓ, ਪਟਨੇ ਦੀ ਧਰਤੀ ਆ ਉਹ ਪਾਵਨ ਜਿੱਥੇ ਅਸੀਂ ਪ੍ਰਕਾਸ਼ ਧਾਰਨ ਕੀਤਾ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਮੇਂ ਦਾ ਸਮੇਂ ਦੇ ਬਾਰੇ ਵੀ ਲਿਖਿਆ ਕਿ ਉਹ ਸਮਾਂ ਕਿਹੋ ਜਿਹਾ ਸੀ ਉਦੋਂ। ਆਪਣੀ ਖੁਦ ਦੀ ਰਚਨਾ ਵਿੱਚ ਮਹਾਰਾਜ ਨੇ ਪਹਿਲਾਂ ਦਾ ਸਮਾਂ ਲਿਖਿਆ ਆਪਣੇ ਆਉਣ ਤੋਂ ਕਿ ਔਰੰਗਜ਼ੇਬ ਬਾਦਸ਼ਾਹ ਦੇ ਬਾਦਸ਼ਾਹਤ ਚੱਲਦੀ ਤੇ ਜ਼ੁਲਮ ਕਰਦਾ ਦੁਨੀਆ ਦੇ ਉੱਪਰ, ਤੇ ਜੇ ਉਹ ਖੁਦ ਜ਼ੁਲਮ ਕਰਦਾ ਉਹਦੇ ਜਿਹੜੇ ਫੌਜ ਆ ਉਹ ਕਿਵੇਂ ਦੀ ਹੋਵੇਗੀ, ਉਹਦੇ ਜਿਹੜੇ ਜਰਨੈਲ ਨੇ ਉਹ ਕਿਵੇਂ ਦੇ ਹੋਣਗੇ। ਤੇ ਮਹਾਰਾਜ ਕਹਿੰਦੇ ਬੜਾ ਹੀ ਪਾਪ ਵੱਧ ਚੁੱਕਾ ਸੀ। ਪਰ ਸਾਧ ਸੰਗਤ ਜੀ ਜਿਵੇਂ ਹੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਨਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਚਾਰੇ ਪਾਸੇ ਸਾਧ ਸੰਗਤ ਜੀ ਇੱਕ ਰੌਸ਼ਨੀ ਦਾ ਝਲਕਾਰਾ ਪਿਆ। ਜਿਹੜੇ ਮੰਦਰ ਦੇ ਵਿੱਚ, ਜਿਹੜੇ ਗ੍ਰਹਿ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ, ਇੱਕਦਮ ਉੱਥੇ ਚਾਨਣ ਹੋਇਆ। ਪਟਨਾ ਸ਼ਹਿਰ ਦੇ ਵਿੱਚ ਬੜੀ ਰੌਣਕ ਲੱਗ ਗਈ। ਦੋ ਥਾਵਾਂ, ਇਹ ਦੋ ਥਾਵਾਂ ਤੇ ਉਸ ਦਿਨ ਬੜੇ ਖੁਸ਼ੀ ਦਾ ਮਾਹੌਲ ਆ। ਇੱਕ ਇਹ ਪਟਨਾ ਸ਼ਹਿਰ ਦੀ ਧਰਤੀ ਤੇ ਦੂਜੀ ਆ ਸਾਧ ਸੰਗਤ ਜੀ ਅਸਾਮ ਦਮਦਮਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਗਏ ਹੋਏ ਨੇ ਰਾਜਾ ਬਿਸ਼ਨ ਸਿੰਘ ਦੇ ਨਾਲ, ਜਿਹਨੂੰ ਆਪਾਂ ਰਾਜਾ ਜੈ ਸਿੰਘ ਵੀ ਕਹਿ ਦਿੰਦੇ ਹਾਂ। ਉਹਦੇ ਨਾਲ ਮਹਾਰਾਜ ਉੱਥੇ ਗਏ ਹੋਏ ਸਨ। ਜਦੋਂ ਉੱਥੇ ਸੁਨੇਹਾ ਮਿਲਿਆ, ਇਹ ਦੋਨਾਂ ਥਾਵਾਂ ਤੇ ਕਹਿੰਦੇ ਨੇ ਬੜੀ ਖੁਸ਼ੀ ਦਾ ਮਾਹੌਲ ਸੀ। ਰਾਜੇ ਬਿਸ਼ਨ ਸਿੰਘ ਨੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੇ ਨਾਲ ਮਿਲ ਕੇ ਸਾਹਿਬਜ਼ਾਦੇ ਦੇ ਪ੍ਰਕਾਸ਼ ਹੋਣ ਦੀ ਖੁਸ਼ੀ ਦੇ ਵਿੱਚ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਹੋਣ ਦੀ ਖੁਸ਼ੀ ਦੇ ਸਮੇਂ ਵਿੱਚ ਸਾਧ ਸੰਗਤ ਜੀ ਬੜੀ ਮਾਇਆ ਵੰਡੀ। ਤੇ ਕਹਿੰਦੇ ਨੇ ਜਿਹੜੇ ਜਾਚਕ ਸਨ, ਜਿਹੜੇ ਮੰਗਤੇ ਮੰਗਣ ਵਾਲੇ ਸਨ ਨਾ, ਉਹਨਾਂ ਨੇ ਇੱਕ ਵਾਰੀ ਮੰਗਿਆ ਤੇ ਫਿਰ ਉਹਨਾਂ ਨੂੰ ਦੁਬਾਰਾ ਮੰਗਣ ਦੀ ਲੋੜ ਨਹੀਂ ਪਈ, ਇੱਦਾਂ ਖਜ਼ਾਨਿਆਂ ਦੇ ਨਾਲ ਭਰਦੇ ਸਨ। ਰਾਜਾ ਜੈ ਸਿੰਘ ਜਿਹੜਾ ਉਹ ਵੀ ਬੜਾ ਖੁਸ਼ ਹੋਇਆ ਉਸ ਸਮੇਂ ਸਾਧ ਸੰਗਤ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਦੋ ਥਾਵਾਂ ਜਿਹੜੀਆਂ ਨੇ ਇਹਨਾਂ ਤੇ ਬੜੀ ਰੌਣਕ ਜਿਹੜੀ ਕਈ ਦਿਨਾਂ ਤੱਕ ਰਹੀ। ਜਿਹੜੀ ਪਟਨਾ ਸ਼ਹਿਰ ਦੀ ਧਰਤੀ ਹੈ, ਇੱਥੇ ਦੂਰੋਂ ਦੂਰੋਂ ਫਿਰ ਸੰਗਤਾਂ ਚੱਲ ਕੇ ਆਉਣ ਲੱਗੀਆਂ ਨੇ। ਦਾਸੀਆਂ ਜਿਹੜੀਆਂ ਨੇ ਉਹ ਜਦੋਂ ਵੇਖਦੀਆਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਚਿਹਰਾ ਵੇਖਦੀਆਂ ਨੇ ਤੇ ਦੂਜਿਆਂ ਨੂੰ ਜਾ ਜਾ ਦੱਸਦੀਆਂ। ਹਰ ਕੋਈ ਆਣ ਕੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਕਰਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਣ ਤੋਂ ਬਾਅਦ ਜਿਉਂ-ਜਿਉਂ ਸਮਾਂ ਲੰਘਦਾ, ਧਰਮ ਦਾ ਪ੍ਰਚਾਰ ਆਪਣੇ ਆਪ ਵੱਧਦਾ ਜਾਂਦਾ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਚੱਲਣ ਫਿਰਨ ਵਾਲੇ ਹੋ ਗਏ ਤੇ ਸਾਧ ਸੰਗਤ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਲਕਾਂ ਦੇ ਨਾਲ ਖੇਡਦੇ ਨੇ। ਤੇ ਲੋਕ ਇਹ ਵੇਖਦੇ ਨੇ ਕਿ ਜਿਵੇਂ ਬਾਲਕ ਗੋਬਿੰਦ ਰਾਏ ਜੀ ਦਾ ਕਹਿਣਾ ਮੰਨਦੇ ਨੇ ਨਾ, ਕੋਈ ਵੀ ਨਹੀਂ ਬਾਲਕ ਐਸਾ ਜਿਹੜਾ ਕਹਿਣਾ ਮੋੜਦਾ ਹੋਵੇ, ਸਾਰੇ ਬਾਲਕ ਮੰਨਦੇ ਨੇ। ਸ਼ਹਿਰਾਂ ਦੇ ਵੱਡੇ ਵੱਡੇ ਘਰਾਂ ਦੇ ਜਿਹੜੇ ਬਾਲਕ ਨੇ ਉਹ ਵੀ ਇਹਨਾਂ ਦੇ ਨਾਲ ਖੇਡਦੇ ਨੇ। ਫਿਰ ਜਿਹੜੀ ਇਹ ਖੇਡ ਖਿਡਾਉਂਦੇ ਨੇ ਉਸੇ ਖੇਡ ਵਿੱਚ ਉਹ ਰੁੱਝ ਜਾਂਦੇ ਨੇ। ਮਾਰੇ ਕਾਨੇ ਫੜਾ ਦੇਣੇ ਉਹਨਾਂ ਨੂੰ ਹੱਥਾਂ ਵਿੱਚ ਤੇ ਜੰਗ ਕਰਾਉਣੀ, ਇੱਕਾਂ ਨੂੰ ਤੁਰਕ ਬਣਾ ਦੇਣਾ, ਦੂਜਿਆਂ ਨੂੰ ਸਿੱਖ ਬਣਾ ਕੇ ਜੰਗ ਕਰਾਉਣੀ ਆਪਸ ਵਿੱਚ। ਫਿਰ ਇੱਕ ਦੂਜੇ ਦੇ ਉੱਪਰ ਪਾਣੀ ਨਦੀ ਦੇ ਵਿੱਚ ਸੁੱਟਣਾ, ਕਈ ਤਰ੍ਹਾਂ ਦੇ ਇੱਦਾਂ ਦੇ ਖੇਡ ਖਿਡਾ ਕੇ ਸਾਧ ਸੰਗਤ ਜੀ ਇੱਕ ਨੂੰ ਜਿਤਾਉਣਾ ਤੇ ਦੂਜੇ ਨੂੰ ਹਰਾਉਣਾ, ਇੱਦਾਂ ਦੀਆਂ ਖੇਡਾਂ ਮਹਾਰਾਜ ਸੱਚੇ ਪਾਤਸ਼ਾਹ ਖੇਡਦੇ ਸੀ। ਜਿੱਥੋਂ ਇਹ ਪਤਾ ਲੱਗ ਰਿਹਾ ਸੀ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜ਼ੁਲਮ ਨੂੰ ਹਰਾਉਣਾ ਸੀ ਤੇ ਸੱਚ ਨੂੰ ਜਿਤਾਉਣਾ ਆ। ਇੱਦਾਂ ਦੇ ਕਈ ਕੌਤਕ ਮਹਾਰਾਜ ਸੱਚੇ ਪਾਤਸ਼ਾਹ ਨੇ ਆਰੰਭ ਕੀਤੇ ਨੇ। ਤੇ ਕੱਲ੍ਹ ਨੂੰ ਆਪਾਂ ਸਾਧ ਸੰਗਤ ਜੀ ਇਹ ਵਿਚਾਰ ਵਿਸਤਾਰ ਦੇ ਨਾਲ ਆਰੰਭ ਕਰਾਂਗੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰਕੇ, ਕਿਉਂਕਿ ਮਹਾਰਾਜ ਦੀ ਵਡਿਆਈ ਇੰਨੀ ਕੁ ਬੇਅੰਤ ਆ ਕਿ ਸਾਡੀ ਇਹਦੀ ਮੱਤ ਨਹੀਂ ਗੁਰੂ ਸਾਹਿਬ ਦੇ ਗੁਣ ਜਿਹੜੇ ਨੇ ਬਿਆਨ ਕਰ ਸਕੀਏ। ਗੁਰੂ ਸਾਹਿਬ ਦੀ ਬਾਣੀ ਵਿੱਚ ਵੀ ਕਹਿੰਦੇ ਨੇ, ਮਹਾਰਾਜ ਕਹਿੰਦੇ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹਿ ਪਿਛਾ ਪਛਤਾਏ। ਤੇ ਇੱਥੋਂ ਤੱਕ ਮਹਾਰਾਜ ਤੇ ਕਹਿੰਦੇ ਨੇ ਮੰਨੇ ਕੀ ਗਤ ਕਹੀ ਨਾ ਜਾਏ, ਜਿਹੜਾ ਮੰਨਣ ਵਾਲਾ ਉਹਦੀ ਹੀ ਗਤ।